ਸਿੰਘ ਸਾਹਿਬ, ਅੱਜ ਭਾਈ ਕਲਿਆਣਾ ਜੀ ਸਭਾ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਇਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਮੋਗਾ ਦੇ ਹਲਕਾ ਧਰਮਕੋਟ ਦੇ ਨਗਰ ਨੂਰਪੁਰ ਹਕੀਮਾ ਵਿਖੇ ਭਾਈ ਕਲਿਆਣਾ ਜੀ ਗ੍ਰੰਥੀ ਰਾਗੀ ਸਭਾ ਪੰਜਾਬ ਵੱਲੋਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਗਿਆ, ਜਿਸ ਵਿੱਚ ਖਾਸ ਕਰਕੇ ਗ੍ਰੰਥੀ ਸਿੰਘ, ਰਾਗੀ ਸਿੰਘ, ਕਵੀਸ਼ਰ ਸਿੰਘ ਔਰ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਔਰ ਇਲਾਕੇ ਦੇ ਮੋਹਤਬਰ ਆਗੂ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਵਿੱਚ ਵਿਸ਼ੇਸ਼ ਕਰਕੇ ਮੈਂਬਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਧਰਮਕੋਟ ਹਲਕੇ ਤੋਂ ਅਗਵਾਈ ਕਰਦੇ ਨੇ, ਉਹ ਪਹੁੰਚੇ ਹੋਏ ਨੇ। ਔਰ ਬਹੁਤ ਚੰਗੀ ਗੱਲ ਹੈ, ਕਿਉਂਕਿ ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜੋ ਆਪਣੇ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਮਨਾਉਂਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਸੋ ਅੱਜ ਜੋ ਭਾਈ ਕਲਿਆਣਾ ਜੀ ਗ੍ਰੰਥੀ ਰਾਗੀ ਸਭਾ ਵੱਲੋਂ ਇਹ ਜੋ ਸਮਾਗਮ ਕੀਤਾ ਗਿਆ, ਗੁਰਪੁਰਬ ਮਨਾਇਆ ਗਿਆ, ਬਹੁਤ ਸ਼ਲਾਘਾਯੋਗ ਹੈ। ਔਰ ਸਾਨੂੰ ਸਾਰਿਆਂ ਨੂੰ ਹੀ ਆਪਣੇ ਗੁਰੂ ਸਾਹਿਬਾਨ ਦੇ ਜਿਹੜੇ ਤਿਉਹਾਰ ਨੇ, ਦਿਹਾੜੇ ਨੇ, ਉਹ ਇਸੇ ਤਰ੍ਹਾਂ ਸ਼ਰਧਾ ਔਰ ਸਤਿਕਾਰ ਸਹਿਤ ਮਨਾਉਣੇ ਚਾਹੀਦੇ ਨੇ।
ਜੀ, ਇੱਕ ਉਹ ਜੋ ਗੁਰੂ ਸਾਹਿਬਾਂ ਦੀ ਹੁਣ ਬੇਅਦਬੀ ਹੋਈ ਹੈ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਉਸ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਗਏ ਹੋਏ ਨੇ। ਇਹ ਬੜੀ ਮਾੜੀ ਗੱਲ ਹੈ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋ ਰਹੀ ਹੈ, ਇਹ ਬਹੁਤ ਮਾੜੀ ਗੱਲ ਹੈ। ਇਹ ਤੇ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਨੀ ਥੋੜ੍ਹੀ ਹੈ। ਪਤਾ ਲੱਗਿਆ ਕਿ ਉੱਥੇ ਤਿੰਨ ਜਣਿਆਂ ਨੇ ਬੇਅਦਬੀ ਕੀਤੀ ਹੈ। ਇੱਕ ਨੇ ਬਾਣਾ ਪਾਇਆ ਹੋਇਆ, ਉਹਨੂੰ ਉਹ ਫੜਿਆ ਗਿਆ ਔਰ ਮੰਗ ਕੀਤੀ ਜਾ ਰਹੀ ਹੈ ਕਿ ਉਹਦੇ ਜੋ ਨਾਲ ਸਾਥੀ ਸਨ, ਉਹਨਾਂ ਦੀ ਵੀ ਜਲਦੀ ਗ੍ਰਿਫਤਾਰੀ ਕੀਤੀ ਜਾਏ ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਬਿਨਾਂ ਦੇਰ ਕੀਤਿਆਂ ਉਹਨਾਂ ਦੀ ਭਾਲ ਕਰਕੇ ਤੇ ਇਹ ਪਤਾ ਜ਼ਰੂਰ ਕਰਨਾ ਚਾਹੀਦਾ ਹੈ ਕਿ ਇਹਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਨੇ, ਕਿਉਂਕਿ ਹੁਣ ਤੱਕ ਸੈਂਕੜੇ ਬੇਅਦਬੀਆਂ ਗੁਰੂ ਸਾਹਿਬ ਦੀਆਂ ਹੋ ਚੁੱਕੀਆਂ ਨੇ, ਪਰ ਇਹਦੇ ਅਸਲ ਸਾਜ਼ਿਸ਼ਕਰਤਾ ਜਿਹੜੇ ਨੇ, ਉਹ ਸੰਗਤ ਦੇ ਸਾਹਮਣੇ ਹੁਣ ਤੱਕ ਨਹੀਂ ਆ ਸਕੇ। ਔਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਦੇ ਖਿਲਾਫ ਜਿਹੜਾ ਕਾਨੂੰਨ ਹੈ, ਉਹ ਪਾਸ ਕਰਨਾ ਚਾਹੀਦਾ ਹੈ, ਕਿਉਂਕਿ ਛੇਤੀ ਕੀਤੇ ਉਹਨਾਂ ਦਾ ਚਲਾਨ ਪੇਸ਼ ਨਾ ਹੋਣ ਕਰਕੇ ਉਹ 10 ਦਿਨਾਂ ਬਾਅਦ ਜ਼ਮਾਨਤ ਕਰਾ ਕੇ ਤੇ ਉਹ ਸਾਡੀਆਂ ਅੱਖਾਂ ਸਾਹਮਣੇ ਆ ਕੇ ਜਦੋਂ ਫਿਰਦੇ ਨੇ, ਤੇ ਉਹਦੇ ਨਾਲ ਸਿੱਖ ਸੰਗਤਾਂ ਦੇ ਜਿਹੜੇ ਬੜੀ ਤਕਲੀਫ ਜਿਹੜੀ ਹੈ ਉਹ ਪਹੁੰਚਦੀ ਹੈ। ਤੇ ਇਹ ਕੋਈ ਲੰਬਾ ਐਸਾ ਕੋਈ ਵਿਧਾਨ ਕਰਨਾ ਚਾਹੀਦਾ ਕਿ ਤਾ ਜ਼ਿੰਦਗੀ, ਸਾਰੀ ਉਮਰ ਜਾਂ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਏ ਜਾਂ ਉਹ ਸਾਰੀ ਉਮਰ ਜੇਲ੍ਹ ਵਿੱਚ ਰਹਿ ਕੇ ਹੀ ਕੱਟਣ, ਉਹਨਾਂ ਦੀ ਕੋਈ ਜ਼ਮਾਨਤ, ਕੋਈ ਅਪੀਲ ਦਲੀਲ ਜਿਹੜੀ ਹੈ ਉਹ ਨਹੀਂ ਸੁਣੀ ਜਾਣੀ ਚਾਹੀਦੀ।
ਜੀ, ਦੂਜੀ ਗੱਲ, ਜੋ ਹੜ੍ਹ ਪੀੜਤਾਂ ਵਾਸਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਸੀ ਤੇ ਲੋਕਾਂ ਦਾ ਤੇ ਸੀਐਮ ਸਾਹਿਬ ਦਾ ਵੀ ਮੌਜੂਦਾ ਸਮੇਂ ਦਾ ਕਹਿਣਾ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੇ ਗੋਲਕ ਦਾ ਪੈਸਾ, ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਉਹਨਾਂ ਦੀ ਸੋਚ ਹੈ, ਇਹ ਗਲਤ ਗੱਲ ਹੈ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਬਾਰੇ ਬੜਾ ਕੁਝ ਕਹਿ ਚੁੱਕੇ ਨੇ, ਖੁਲਾਸਾ ਕਰ ਚੁੱਕੇ ਨੇ, ਕਿਉਂਕਿ ਇੱਕ ਸੂਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਚੋਂ ਬਾਹਰ ਜਿਹੜੀ ਜਾਣੀ ਸੌਖੀ ਨਹੀਂ ਹੈ। ਬਹੁਤ ਜ਼ਿਆਦਾ ਜਿਹੜਾ ਸਖਤ ਆਡਿਟ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀਤਾ ਜਾਂਦਾ ਹੈ। ਐਸੀਆਂ ਬੱਲੇਬਾਜ਼ੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ।
ਜੀ, ਇੱਕ ਉਹ ਲਾਸਟ ਸਵਾਲ ਹੈ, ਜੋ ਸ਼੍ਰੋਮਣੀ ਕਮੇਟੀ ਸੁਖਬੀਰ ਸਿੰਘ ਬਾਦਲ ਵਾਲੀ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਵਾਲਾ, ਜਿਹੜਾ ਸਿੱਖ ਸੰਸਥਾਵਾਂ ਹੈ, ਉਹ ਕਿਹਨੂੰ ਸਹੀ ਮੰਨਣ?
ਬਸ ਠੀਕ।
ਜੀ ਜਥੇਦਾਰ ਜੀ।